ਨਮਸਕਾਰ ਦੋਸਤੋ, ਮੈਂ ਸ਼ਮੀ ਸਨੋਤਰਾ, ਤੁਸੀਂ ਦੇਖ ਰਹੇ ਹੋ HULCHAL PUNJAB DEE। ਗੱਲ ਕਰਾਂਗੇ ਜ਼ਿਲ੍ਹਾ ਪਠਾਨਕੋਟ ਦੀ, ਜਿੱਥੇ ਅਲਰਟ ਹੈਗਾ, ਪਰ ਤੁਹਾਨੂੰ ਦੱਸ ਦਾਂਗੇ ਕਿ ਸਰਹੱਦੀ ਇਲਾਕਾ ਮਾਨ ਸਿੰਘਪੁਰੇ 'ਚ ਪਹੁੰਚਿਆ ਹੀ, ਜਿੱਥੇ ਕਿ ਦੱਸਿਆ ਜਾਂਦਾ ਕਿ ਬੀਤੀ ਰਾਤ ਨੂੰ ਜਿਹੜਾ ਕਿ ਇੱਥੇ ਡਰੋਨ ਉਡਾਇਆ ਗਿਆ। ਪਰ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਸਮੇਂ ਅਸੀਂ ਇਹ ਮਾਨ ਸਿੰਘਪੁਰੇ ਦੇ ਪਿੰਡ ਦੇ ਬਾਹਰ ਖੜੇ ਹਾਂ। ਬਿਲਕੁਲ ਤੁਹਾਨੂੰ ਤਸਵੀਰਾਂ, ਲਾਈਵ ਤਸਵੀਰਾਂ ਦੱਸਦੇ ਪਏ ਹਾਂ ਕਿ ਜਿਹੜੀਆਂ ਤਸਵੀਰਾਂ ਦੇਖ ਸਕਦੇ ਹੋ, ਉਸ ਪਿੰਡ ਤੋਂ ਜਿਸ ਵਿਅਕਤੀ ਦੇ ਪਾਸੋਂ ਇਹ ਡਰੋਨ ਉਡਾਇਆ ਗਿਆ, ਇਹ ਪੁਲਿਸ ਵਾਲੇ ਪਾਸੋਂ ਜਿਹੜਾ ਕਿ ਉਸ ਵਿਅਕਤੀ ਦੇ ਘਰ ਪਹੁੰਚ ਕੇ ਜਿਹੜਾ ਕਿ ਰਾਤ ਦੀ ਹੀ ਛਾਣਬੀਣ ਸ਼ੁਰੂ ਕੀਤੀ ਗਈ ਹੈ। ਪਰ ਜੇ ਗੱਲ ਕਰਾਂਗੇ ਇੱਥੇ ਪੁਲਿਸ ਵਾਲੇ ਪਾਸੋਂ ਜਿਹੜਾ ਸਰਚ ਆਪਰੇਸ਼ਨ ਵੀ ਸ਼ੁਰੂ ਕੀਤਾ ਗਿਆ, ਸਰਚ ਵੀ ਚੱਲਦਾ ਪਿਆ। ਪਰ ਜੇ ਗੱਲ ਕਰਾਂਗੇ ਸੁਰੱਖਿਆ ਏਜੰਸੀਆਂ ਵਾਲੇ ਪਾਸੋਂ ਵੀ ਪੂਰੀ ਜਾਂਚ ਕੀਤੀ ਜਾਏਗੀ ਹੈ। ਤੁਹਾਨੂੰ ਗੱਲਬਾਤ ਸੁਣਾਵਾਂਗੇ, ਡੀਐਸਪੀ ਨਾਲ ਸਾਡੀ ਗੱਲਬਾਤ ਵੀ ਹੋ ਚੁੱਕੀ ਹੈ, ਕੀ ਕਹਿਣਾ ਉਹਨਾਂ ਦਾ। ਪਰ ਜੇ ਤੁਹਾਨੂੰ ਇਹ ਵੀ ਦੱਸਾਂਗੇ ਕਿ ਪਰ ਜਿਹੜਾ ਹਾਈਲਾਈਟ ਦੇ ਅੱਗੇ ਚੱਲਦਾ ਪਿਆ ਕਿ ਜਿਹੜਾ ਕਿ ਇੱਥੇ ਜਿਹੜਾ ਡਰੋਨ ਉਡਾਣ ਦੀ ਐਕਟੀਵਿਟੀ ਵੀ ਜਿਹੜੀ ਸਾਹਮਣੇ ਆਈ ਹੈ। ਪਰ ਜਿਸ ਜੇ ਗੱਲ ਕਰਾਂਗੇ ਉਸ ਵਿਅਕਤੀ ਨੂੰ ਜਿਹੜਾ ਪੁਲਿਸ ਨੇ ਆਪਣੇ ਹਿਰਾਸਤ 'ਚ ਲੈ ਲਿਆ, ਡਰੋਨ ਵੀ ਜਿਹੜਾ ਉਹ ਹਿਰਾਸਤ 'ਚ ਲੈ ਚੁੱਕੇ ਆ। ਸੂਤਰਾਂ ਦੀ ਮੰਨੀਏ ਤਾਂ ਉਹਨਾਂ ਦਾ ਵੀ ਕਹਿਣਾ ਹੈਗਾ ਕਿ ਡਰੋਨ ਜਿਹੜਾ ਇਸ ਆਪਣੇ ਘਰ ਇਸਤੇਮਾਲ ਕਰਦੇ ਸੀ, ਪਰ ਕਿਤੇ ਪਿਕਨਿਕ ਜਾਂ ਟੂਰ ਤੇ ਕਿਤੇ ਜਾਂਦੇ ਸੀ, ਉੱਥੇ ਜਾ ਡਰੋਨ ਦਾ ਇਸਤੇਮਾਲ ਕਰਦੇ ਸੀ। ਪਰ ਜਿਹੜਾ ਬੀਤੀ ਰਾਤ ਨੂੰ ਜਿਹੜਾ ਦੱਸਿਆ ਜਾਂਦਾ ਕਿ ਡਰੋਨ ਦੀ ਐਕਟੀਵਿਟੀ ਹੋਈ ਹੈ ਜਾਂ ਡਰੋਨ ਉਡਾਇਆ ਗਿਆ, ਪਰ ਉਹਨਾਂ ਦੇ ਪਾਸੋਂ ਵੀ ਕਹਿਣਾ ਹੈ ਕਿ ਜਿਹੜਾ ਅਸੀਂ ਰਾਤ ਨੂੰ ਡਰੋਨ ਜਿਹੜਾ ਨਹੀਂ ਉਡਾਇਆ। ਇਸ ਪਾਸੋਂ ਜਿਹੜੀ ਪੁਲਿਸ ਨੂੰ ਸੂਚਿਤ ਕੀਤਾ ਗਿਆ ਕਿ ਡਰੋਨ ਦੀ ਜਿਹੜੀ ਐਕਟੀਵਿਟੀ ਦੇਖੀ ਗਈ ਹੈ, ਉਸ ਪਾਸੋਂ ਜਿਹੜੀ ਉਹ ਪੂਰੀ ਛਾਣਬੀਣ ਕੀਤੀ ਜਾਏਗੀ ਹੈ। ਗੱਲਬਾਤ ਕਰਾਂਗੇ ਡੀਐਸਪੀ ਸੁਖਜਿੰਦਰ ਸਿੰਘ ਨਾਲ, ਕੀ ਕਹਿਣਾ ਉਹਨਾਂ ਦਾ ਇਸ ਬਾਰੇ ਨੂੰ ਲੈ ਕੇ। ਪਰ ਤੁਹਾਨੂੰ ਇਹ ਵੀ ਦੱਸਾਂਗੇ ਕਿ ਜਿੱਥੇ ਕਿ ਪਠਾਨਕੋਟ ਪੂਰਾ ਅਲਰਟ ਹੈਗਾ, ਪਰ ਉੱਥੇ ਹੀ ਜਿਹੜਾ ਸਰਹੱਦੀ ਇਲਾਕੇ ਦੇ ਵਿੱਚ ਜਿਹੜਾ ਡਰੋਨ ਉਡਾਣ ਦੀ ਐਕਟੀਵਿਟੀ ਸਾਹਮਣੇ ਆਈ ਹੈ, ਜਿਹੜਾ ਸੁਰੱਖਿਆ ਏਜੰਸੀ ਵਾਲੇ ਪਾਸੋਂ ਜਾਂ ਪੁਲਿਸ ਵਾਲੇ ਪਾਸੋਂ ਜਾਂ ਸਰਚ ਆਪਰੇਸ਼ਨ ਵੀ ਕੀਤਾ ਜਾਇਆ ਕਰਦਾ ਹੈ, ਪਰ ਹਜੇ ਕੋਈ ਇੱਦਾਂ ਦਾ ਜਿਹੜਾ ਕੋਈ ਵੀ ਸੁਰਾਗ ਜਿਹਾ ਸਾਹਮਣੇ ਨਹੀਂ ਆਇਆ। ਚਲੋ ਗੱਲਬਾਤ ਕਰਦੇ ਹਾਂ ਡੀਐਸਪੀ ਸੁਖਜਿੰਦਰ ਸਿੰਘ ਥਾਪਰ ਨਾਲ, ਕੀ ਕਹਿਣਾ ਉਹਨਾਂ ਦਾ ਇਸ ਬਾਰੇ ਨੂੰ ਲੈ ਕੇ। ਮੈਂ ਸ਼ਮੀ ਸਨੋਤਰਾ ਆਪਣੇ ਸਹਿਯੋਗੀ ਪੁਸ਼ਪਲਤਾ ਕੇ ਸਾਥ, HULCHAL PUNJAB DEE, Pathankot.
ਮਾਨ ਸਿੰਘਪੁਰਾ ਦੇ ਵਿੱਚ ਤੇ ਸਰਚ ਵੀ ਕੀਤੀ ਗਈ ਹੈ ਪੁਲਿਸ ਵੱਲੋਂ, ਕੀ ਮਾਮਲਾ ਹੈਗਾ?
ਮਤਲਬ ਇਸ ਤਰ੍ਹਾਂ ਸੀਗਾ ਕਿ ਕੱਲ੍ਹ ਕੋਈ ਅ, ਇਤਲਾਹ ਮਿਲੀ ਸੀਗੀ ਜੀ ਕਿ ਮਾਨਸੁਰਾ ਪੈ- ਪਿੰਡ ਦੇ ਮਾਨ ਸਿੰਘਪੁਰਾ ਪਿੰਡ ਦੇ ਵਿੱਚ ਕੋਈ ਵਿਅਕਤੀ ਸੋਹਣ ਲਾਲ ਨਾਂ ਦਾ, ਜਿਹਦੇ ਕੋਲ ਡਰੋਨ ਹੈਗਾ। ਤੇ ਜਦੋਂ ਗਹਿਨ ਨਾਲ ਚੈਕਿੰਗ ਕੀਤੀ ਗਈ, ਉੱਥੇ ਗਏ ਐਸਐਚਓ ਸਾਹਿਬ ਲੈਣ ਦਾ, ਉਹ ਪਤਾ ਲੱਗਾ ਕਿ ਉਹ ਮੁੰਡਾ ਆਲਰੇਡੀ ਉਹ 'ਚ ਨਾ ਆਰਮੀ 'ਚ ਜੋਬ ਕਰਦਾ, ਮੇ ਬੀ ਉਹਨੇ ਆਪਣਾ ਖਰੀਦਾ। ਇਹਦੀ ਆਪਾਂ ਤਫਤੀਸ਼ ਕਰ ਰਹੇ ਹਾਂ, ਜਿਹੜੇ ਵੀ ਉਹਦੇ ਵਿੱਚ ਤੱਥ ਸਾਹਮਣੇ ਆਉਣਗੇ, ਤੁਹਾਡੇ ਨਾਲ ਜ਼ਰੂਰ ਸਾਂਝੇ ਕਰ ਦਿੱਤੇ ਜਾਣਗੇ।
ਸਰ, ਕੋਈ ਸਰਚ ਸੁਰਚ ਵੀ ਕੀਤਾ ਜੀ?
ਹਾਂ ਹਾਂ, ਚੱਲ ਰਹੀ ਸੀਗੀ। ਬਾਕੀ ਜੋ ਵੀ ਆਪਣੇ ਸ਼ੁਰੂ ਤੱਥ ਸਾਹਮਣੇ ਆਉਣਗੇ, ਤੁਹਾਡੇ ਨਾਲ ਜ਼ਰੂਰ ਸਾਂਝੇ ਕਰ ਦਿੱਤੇ ਜਾਣਗੇ। Thank you very much.